ਜਿੱਥੇ ਤੱਕ ਨਿਗਾਹ ਮਾਰ ਲਓਗੇ, ਸੜਕ ਦੇ ਉੱਤੇ ਅਕਰੋਚਮੈਂਟ ਹੀ ਅਕਰੋਚਮੈਂਟ ਦਿਖਾਈ ਦੇਗੀ। ਇੱਥੇ ਤਹਿ ਬਜ਼ਾਰੀ ਦੀ ਟੀਮ ਜਿਹੜੀ ਹੈ ਅੱਖਾਂ ਬੰਦ ਕਰਕੇ ਬੈਠ ਜਾਂਦੀ ਹੈ। ਇੱਥੇ ਕੋਈ ਵੀ ਪੁੱਛਣ ਗਿੱਛਣ ਵਾਲਾ ਨਹੀਂ ਇਹਨਾਂ ਨੂੰ।
ਤੇ ਭਾਈ ਇੱਥੇ ਮੁੰਡਾ ਖੜਾ ਕਰਕੇ ਗਿਆ, ਪਤਾ ਨਹੀਂ ਮੈਨੂੰ ਮੈਨੂੰ ਪਤਾ।
ਅੱਛਾ, ਤੁਸੀਂ ਕੰਮ ਹੀ ਕੰਮ ਹੀ ਅੱਜ ਕੀਤਾ ਹੈ ਸ਼ੁਰੂ?
ਮੈਂ ਤਾਂ ਵੈਸੇ ਖੜਾ ਵਾ ਭਾਈ, ਮੈਨੂੰ ਪਤਾ ਕੌਣ ਮਾਲਕ ਮਾਲਕ ਦੂਜਾ ਕਿੱਥੇ ਗਿਆ।
ਦਸਤਾਨੇ ਦਾ ਤੁਸੀਂ ਪਾਏ ਹੈ ਨਾ?
ਤੇ ਫੇਰ ਕੀ ਹੋ ਗਿਆ? ਕਹਿੰਦਾ ਖੜ ਜਾ, ਮੈਂ ਖੜ ਗਿਆ, ਕੋਈ ਜ਼ਬਰਦਸਤੀ ਥੋੜੀ ਹੈ ਇੱਥੇ।
ਅਗਲੇ ਇੱਥੇ ਮੋਟਰਸਾਈਕਲ ਲਗਾ ਕੇ ਪਾਰਕਿੰਗ ਵਾਲੇ ਨੂੰ ਬਾਰਾਂ ਬਾਰਾਂ ਸੌ ਰੁਪਏ ਦੇ ਕੇ ਚੁਕਵਾ ਦੇਣਾ ਹੈਗਾ ਵਾ, ਉੱਥੇ ਦੇ ਆਣੇ ਹੈਗੇ ਆ, ਇੱਥੇ ਦਸ ਰੁਪਏ ਨਹੀਂ ਖਰਚਣੇ। ਤੁਸੀਂ ਦਸ ਮਿੰਟ ਖੜੋ ਉਰੇ, ਤੁਹਾਡੇ ਨਾਲ ਨਾਲ ਲੜਨ ਨੂੰ ਪੈਣ ਤੁਹਾਨੂੰ ਤਾਂ ਗੱਲ ਹੈਗੀ।
ਜਗ੍ਹਾ ਬਹੁਤ ਹੈ, ਲੋਕਾਂ ਨੇ ਫੈਸਿਲਿਟੀ ਇਦਾਂ ਦੀ ਬਣਾਈ ਹੋਈ ਹੈ ਕਿ ਦਸ ਵੀਹ ਰੁਪਏ ਖਰਚਦੇ ਨਹੀਂ। ਆਇਆ ਭਾਜੀ, ਗਿਆ ਭਾਜੀ, ਆ ਦੋ ਮਿੰਟ ਮੋਬਾਈਲ ਫੜ ਕੇ ਲਿਆ ਜੀ, ਆ ਭਾਜੀ ਉਹ ਲੈ ਆਵਾਂ, ਆਹ ਲੈ ਆਵਾਂ।
ਰਲ ਮਿਲ ਕੇ ਕੰਮ ਹੋ ਰਿਹਾ, ਅਸੀਂ ਕੁਝ ਨਹੀਂ ਬੋਲ ਸਕਦੇ। ਦੁਕਾਨਦਾਰ ਕੀ ਬੋਲੇਗਾ? ਦੁਕਾਨਦਾਰ ਬੋਲਦਾ ਤੇ ਉਹ ਦੋ ਮਿੰਟ ਬਾਅਦ ਫੇਰ ਉਹੀ ਕੰਮ ਹੋ ਜਾਂਦਾ। ਹਫਤੇ ਵਿੱਚ ਜਾਣਗੇ, ਵਾਪਸ ਆ ਜਾਣਗੇ।
ਅੱਛਾ, ਬਿਲਕੁਲ ਸਹੀ ਗੱਲ ਹੈ, ਸੈਟਿੰਗ ਤੋਂ ਬਿਨਾਂ ਤਾਂ ਇਹ ਕੰਮ ਨਹੀਂ ਹੋ ਸਕਦਾ।
ਇਹ ਕੁਝ ਨਹੀਂ ਕਹਿ ਸਕਦੇ ਭਾਜੀ, ਇਹਨਾਂ ਦਾ ਕੁਝ ਹੋਏਗਾ। ਜਿਹੜੇ ਮਿੰਟ 'ਚ ਜਾਂਦੇ ਆ, ਮਿੰਟ 'ਚ ਆ ਜਾਂਦੇ ਆ ਜੀ, ਕੌਣ ਕਰੇਗਾ ਦੁਕਾਨਦਾਰ?
ਲਗਾਣਾ ਵੀ ਉਹਨਾਂ ਨੇ ਤੇ ਤਕਲੀਫ ਵੀ ਉਹਨਾਂ ਨੂੰ ਹੀ ਹੈ। ਮਹਿਕਮਾ ਇੱਕ ਦਫਾ ਚੁੱਕ ਲੈ ਜੂ, ਦੋ ਦਫਾ ਲੈ ਜੂ, ਤਿੰਨ ਦਫਾ ਫਿਰ ਰੱਖ ਲੇਗਾ। ਸਰਕਾਰ ਹੁਣ ਦਿਨ ਤੋਂ ਆਦਤ ਦਿਨ ਚੁੱਕਦੀ ਸ਼ੁਰੂ ਕਰ ਦਿੰਦੀ, ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ।
ਬਜ਼ਾਰੀ ਵਾਲੇ ਵਿਚਾਰੇ ਆਂਦੇ ਆ, ਜਿੰਨੀ ਦੇਰ ਨੂੰ ਤੈਰ ਬਜ਼ਾਰੀ ਵਾਲੇ ਆਉਂਦੇ ਉਦੋਂ ਭੱਜ ਜਾਂਦੇ, ਉਦੋਂ ਬਾਅਦ ਫੇਰ ਲੱਗ ਜਾਂਦੀ ਹੈ ਰੇਹੜੀਆਂ। ਤਹਿ ਬਜ਼ਾਰੀ ਵਾਲੇ ਵੀ ਕੀ ਕਰਨ ਵਿਚਾਰੇ? ਤਹਿ ਬਜ਼ਾਰੀ ਵਾਲੇ ਕੀ ਕਰਨਗੇ? ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਹਲਾ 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 ਆ ਗਏ, ਚਲੋ ਜੀ ਭੱਜ ਜਾਓ ਜੀ, ਫੇਰ ਦੁਬਾਰਾ ਆ ਜਾਂਦੇ ਆ।
ਅਫਸਰ ਹੁਣ ਸਾਹਿਬਾਨ ਨੂੰ ਕਹਿੰਦੇ ਆ ਵੀ ਇੱਥੇ ਨੋ ਪਾਰਕਿੰਗ ਹੈ, ਓਨਲੀ ਕਾਰਪੋਰੇਸ਼ਨ ਪਰਸਨ ਐਂਟਰ, ਪਰ ਦੁਨੀਆ ਮੰਨਦੀ ਨਹੀਂ ਸਰ।
ਮੰਨਦੀ ਨਹੀਂ ਆ, ਗੇਟ ਦੇ ਮੂਹਰੇ ਲਾ ਕੇ ਚਲੇ।
ਦੇਖ ਲਓ, ਤੁਹਾਡੇ ਸਾਹਮਣੇ ਹੀ ਆ, ਹੁਣ ਦੇਖ ਲਓ ਆਪਾਂ।
ਪਬਲਿਕ ਚੰਡੀਗੜ੍ਹ ਜਾਦੇ ਸਭ ਸਭ ਕੁਝ ਸਹੀ ਹੋ ਜਾਂਦਾ। ਚੰਡੀਗੜ੍ਹ ਤੋਂ ਬਾਹਰ ਖੜਕ ਵੀ ਟੱਪਦੇ ਆ ਨਾ, ਸਾਰਾ ਰੂਲ ਭੁੱਲ ਜਾਂਦੇ ਆ।
ਪਾਰਕਿੰਗ ਭਾਜੀ ਇੱਥੇ ਲੜਾਈ ਦਾ ਕੰਮ ਹੈ। ਜੇ ਤੁਸੀਂ ਕਿਸੇ ਗੱਡੀ ਵਾਲੇ ਨੂੰ ਕਹਿ ਕੇ ਦੇਖ ਲਓ, ਅਗਲਾ ਕਹਿੰਦਾ ਮੈਂ ਰੋਡ ਟੈਕਸ ਦਿੱਤਾ ਆ, ਉਹ ਦੁਕਾਨਦਾਰ ਉੱਥੇ ਕੀ ਕਰੇ?
ਰੋਡ ਟੈਕਸ ਉਹਨੇ ਸੜਕ ਘੇਰਨ ਦਾ ਥੋੜੀ ਦਿੱਤਾ।
ਭਾਜੀ ਉਹ ਕਹਿੰਦਾ ਮੈਂ ਰੋਡ ਟੈਕਸ ਦਿੱਤਾ, ਮੈਂ ਦੁਕਾਨ ਦਾ ਚਲਾਨ ਹੋਏਗਾ ਤਾਂ ਮੇਰਾ ਹੋਏਗਾ, ਮੈਂ ਦੁਕਾਨਦਾਰ ਨੂੰ ਕੀ ਕਰਾਂ?
ਜੀ ਆਇਆਂ ਨੂੰ, ਨਗਰ ਨਿਗਮ Ludhiana ਏ ਜ਼ੋਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਬੋਰਡ ਪੜ੍ਹ ਲਓ, ਨਗਰ ਨਿਗਮ Ludhiana, ਸੁੰਦਰਤਾ ਸੇਵਾ ਸਫਾਈ, ਥੱਲੇ ਬੋਰਡ ਲਾਇਆ ਜੀ ਆਇਆਂ ਨੂੰ। ਜੀ ਆਇਆਂ ਨੂੰ ਨਗਰ ਨਿਗਮ ਦੇ ਵਿੱਚ, ਔਰ ਸਭ ਤੋਂ ਵੱਡੀ ਗੱਲ ਜੀ ਆਇਆਂ ਨੂੰ ਸ਼ਹਿਰ ਦੀ ਤਹਿਬਜ਼ਾਰੀ ਟੀਮ ਦੇ ਵਿੱਚ, ਕਿਉਂਕਿ ਇੱਕ ਕਹਾਵਤ ਹੈ ਚਿਰਾਗ ਥੱਲੇ ਅੰਧੇਰਾ, ਉਹੀ ਚੀਜ਼ ਤੁਹਾਨੂੰ ਇੱਥੇ ਦਿਖਾਉਣ ਜਾ ਰਹੇ ਹਾਂ ਕਿ ਕਿਸ ਤਰ੍ਹਾਂ ਚਿਰਾਗ ਥੱਲੇ ਅੰਧੇਰਾ ਹੈ ਔਰ ਤਹਿਬਜ਼ਾਰੀ ਦੀ ਟੀਮ ਪੂਰੇ ਸ਼ਹਿਰ ਦੇ ਵਿੱਚ ਹਲਾ ਲਾਲਾ ਕਰਾਉਣ ਤੋਂ ਬਾਅਦ ਕੀ ਆਪਣੇ ਹੀ ਗੇਟ ਦੇ ਬਿਲਕੁਲ ਬਾਹਰ ਜਿਹੜੀ ਹੈ ਉਹ ਅੱਖਾਂ ਬੰਦ ਕਰ ਲੈਂਦੀ ਹੈ। ਪੂਰੇ ਸ਼ਹਿਰ ਦੇ ਵਿੱਚ ਤਿਉਹਾਰਾਂ ਦੇ ਵੇਲੇ ਪੂਰੀ ਹਲਾ ਲਾਲਾ ਕਰਾ ਕੇ ਰੇਹੜੀਆਂ ਚੱਕ ਕੇ ਪੂਰੀ ਤਰ੍ਹਾਂ ਨਾਲ ਦਹਿਸ਼ਤ ਪਾ ਕੇ ਵਪਾਰ ਦੇ ਉੱਤੇ ਜਿਹੜਾ ਕਈ ਵਿਰੋਧੀ ਪਾਰਟੀਆਂ ਨੇ ਕਿਹਾ ਡਾਕਾ ਮਾਰ ਕੇ, ਤਹਿ ਬਜ਼ਾਰੀ ਟੀਮ ਨੇ ਪੂਰੀ ਜਿਹੜੀ ਹੈ ਆਪਣੀ ਕਹੀਏ ਤਾਂ ਉਹਨਾਂ ਨੇ ਆਪਣਾ ਕੰਮ ਦਿਖਾਇਆ ਕਿ ਅਸੀਂ ਵੀ ਹੈਗੇ ਆ। ਇੱਕ ਤਹਿ ਬਜ਼ਾਰੀ ਦੇ ਨਾਮ ਦੀ ਸ਼ਾਖਾ ਵੀ ਨਗਰ ਨਿਗਮ ਦੇ ਵਿੱਚ ਹੈ, ਪਰ ਸ਼ਹਿਰ ਦੇ ਉੱਤੇ ਆਰੋਪ ਲੱਗਦੇ ਰਹਿੰਦੇ ਹੈ ਕਿ ਇੱਥੇ ਅਕਰੋਚਮੈਂਟ ਹੈ, ਇੱਥੇ ਪਾਰਕਿੰਗ ਦੀ ਸੁਵਿਧਾ ਨਹੀਂ ਹੈ, ਗੱਡੀਆਂ ਸੜਕਾਂ ਤੇ ਖੜੀਆਂ ਰਹਿੰਦੀਆਂ ਨੇ। ਤਾਂ ਤੁਹਾਨੂੰ ਅੱਜ ਉਹ ਸਾਰੀਆਂ ਚੀਜ਼ਾਂ ਇੱਥੇ ਦਿਖਾਵਾਂਗੇ। ਕਹਿੰਦੇ ਆ ਨਾ ਕਿ ਬਹੁਤ ਬੜਾ ਤਲਾਬ ਹੈ, ਤਲਾਬ ਦੇ ਵਿੱਚ ਬਹੁਤ ਖੂਬਸੂਰਤ ਮੱਛੀਆਂ ਵੀ ਨੇ, ਦਾਣਾ ਵੀ ਹੈ ਖਾਣਾ ਔਰ ਪਾਣੀ ਵੀ ਹੈ, ਲੇਕਿਨ ਕੰਢੇ ਬੈਠੇ ਲੋਕ ਪਿਆਸੇ ਨੇ। ਉਹੀ ਹਾਲ ਨਗਰ ਨਿਗਮ ਜ਼ੋਨ A ਦਾ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਆਹ ਗੇਟ ਅੰਦਰ ਵੜਦੀ ਏਡੀ ਵੱਡੀ ਪਾਰਕਿੰਗ ਹੈ ਕਿ ਮੈਨੂੰ ਲੱਗਦਾ ਕਿ ਸ਼ਾਇਦ ਇੱਥੇ ਹਜ਼ਾਰਾਂ ਗੱਡੀਆਂ ਬੜੇ ਆਰਾਮ ਨਾਲ ਆ ਜਾਣ, ਔਰ ਸਕੂਟਰ ਮੋਟਰਸਾਈਕਲ ਤਾਂ ਬੜੇ ਆਰਾਮ ਨਾਲ ਜਿੰਨੇ ਮਰਜ਼ੀ ਇੱਥੇ ਖੜੇ ਕਰ ਲਓ। ਇੱਥੋਂ ਪੁੱਛਦੇ ਆ, ਵੀਰੇ ਜੀ, ਪਾਰਕਿੰਗ ਹੈਗੀ ਅੰਦਰ?
ਸਰ ਜੀ, ਇਹ ਤਾਂ ਕਾਰਪੋਰੇਸ਼ਨ ਆਫਿਸ ਹੈ ਜੀ, ਇਹ ਸਿਰਫ ਨਗਰ ਨਿਗਮ ਮੁਲਾਜ਼ਮਾਂ ਵਾਸਤੇ ਹੈ ਜੀ।
ਤੇ ਲੋਕਾਂ ਲਈ?
ਲੋਕਾਂ ਵਾਸਤੇ ਸੱਠ ਪਾਰਕਿੰਗ ਡੇਢ ਕਰੋੜ ਰੁਪਏ ਠੇਕੇ ਦਿੱਤੀ ਹੈ ਸਰ।
ਦਿੱਤੀ ਹੋਈ ਹੈ ਨਾ?
ਜੀ ਸਰ ਜੀ।
ਕਿੱਡੀ ਕੁ ਵੱਡੀ ਹੈ?
ਸਰ ਜੀ, ਬਹੁ ਮੰਜ਼ਿਲਾ ਸੱਤ ਸੈਵਨ ਪਲੇਸ ਹੈ ਸਰ।
ਕਿੰਨੇ ਮੰਜ਼ਿਲਾ ਦੁਬਾਰਾ ਬੋਲੀ?
ਸਰ, ਸੱਤ ਮੰਜ਼ਲੀ ਹੈ ਜੀ।
ਸੱਤ ਮੰਜ਼ਿਲਾਂ, ਗਿਣਦੇ ਥੱਕ ਜਾਓਗੇ, ਸੱਤ ਮੰਜ਼ਿਲਾਂ ਭਰਨੀਆਂ ਨਹੀਂ ਗੀਆਂ। ਤੇ ਇੱਧਰ ਨਿਗਾਹ ਮਾਰ ਲਿਓ ਜਰਾ, ਹਣੀ ਦਿਖਾਈਓ ਜਰਾ। ਆ ਸਾਰੇ ਸਕੂਟਰ ਮੋਟਰਸਾਈਕਲ, ਅਸੀਂ ਬਾਕੀਆਂ ਦੀ ਗੱਲ ਬਾਅਦ ਚ ਕਰਦੇ ਹਾਂ। ਆ ਦੇਖ, ਇੱਧਰ ਦੇਖ, ਸਾਰੇ ਸਕੂਟਰ ਮੋਟਰਸਾਈਕਲ ਬਾਹਰ ਖੜੇ ਹੈ ਔਰ ਲਾਈਨਾਂ ਤੋਂ ਬਾਹਰ ਨੇ। ਅਕਰੋਚਮੈਂਟ ਹੈ, ਇਹਨੂੰ ਚਾਹੇ ਜੋ ਮਰਜ਼ੀ ਆਪਾਂ ਕਹਿ ਲਈਏ। ਹੁਣ ਆਪਾਂ ਇੱਕ ਛੋਟੀ ਜਿਹੀ ਇਨਫੋਰਮੇਸ਼ਨ ਵੀਰਾ ਜੀ ਤੋਂ ਲੈ ਲੈਂਦੇ ਆ ਕਿ ਕੀ ਸੱਤ ਮੰਜ਼ਿਲਾ ਇਮਾਰਤ ਜਿਹੜੀ ਇਹਨਾਂ ਨੇ ਬਣਾਈ ਹੈ, ਡੇਢ ਕਰੋੜ ਦੇ ਵਿੱਚ ਠੇਕਾ ਦਿੱਤਾ। ਮੈਨੂੰ ਇਹ ਗੱਲ ਦੱਸਿਓ, ਸੱਤ ਮੰਜ਼ਿਲਾਂ ਦੇ ਵਿੱਚ ਉਹ ਜਿਹੜੇ ਬਲੌਕ ਵਾਲੀ ਸੱਤ ਮੰਜ਼ਿਲਾਂ ਨੇ ਜਿਹੜੀਆਂ ਆਪਾਂ ਘਰੇ ਬਣਾਉਂਦੇ ਹੁੰਨੇ ਆ ਖਿਡੌਣੇ ਵਾਲੀ, ਕਿ ਸੱਚਮੁੱਚ ਵਾਲੀਆਂ ਨੇ?
ਸੱਚਮੁੱਚ ਆ ਸਰ, ਸ- ਇਹ ਤਾਂ ਘੱਟੋ ਘੱਟ ਉੱਨੀ ਸੌ ਤਰਾਨਵੇਂ ਬਾਨਵੇਂ ਦੀ ਬਣੀ ਹੋਈ ਪਾਰਕਿੰਗ ਸਰ। ਜੀ ਸਰ ਜੀ।
ਅੱਛਾ, ਤੇ ਜੇ ਮੈਂ ਕਹਾਂ ਆ ਜਿੰਨੇ ਮੋਟਰਸਾਈਕਲ ਸਕੂਟਰ ਖੜੇ ਆ ਇਹ ਉੱਥੇ ਆ ਜਾਣਗੇ
ਸਰ ਜੀ, ਆਉਣ ਨੂੰ ਤਾਂ ਸਭ ਕੁਛ ਪੂਰਾ ਸ਼ਹਿਰ ਵਾੜ ਦਿਓ ਤੁਸੀਂ ਆ ਤਾਂ ਵੀ ਘੱਟ ਵਾ ਵੀ ਜਗ੍ਹਾ ਬਹੁਤ ਆ।
ਤਾਂ ਵੀ
ਲੋਕਾਂ ਨੇ ਫੈਸਿਲਿਟੀ ਇੱਦਾਂ ਦੀ ਬਣਾਈ ਹੋਈ ਆ ਕਿ ਦਸ ਵੀਹ ਰੁਪਏ ਖਰਚਦੇ ਨਹੀਂ। ਆਇਆ ਭਾਜੀ, ਗਿਆ ਭਾਜੀ, ਆ ਦੋ ਮਿੰਟ ਮੋਬਾਈਲ ਫੜ ਕੇ ਲਿਆਇਆ ਜੀ, ਆ ਭਾਜੀ ਉਹ ਲੈ ਆਵਾਂ, ਆਹ ਲੈ ਆਵਾਂ। ਅਸੀਂ ਹੈਗੇ ਮੁਲਾਜ਼ਮ, ਕਿਸੇ ਨਾਲ ਲੜ ਵੀ ਨਹੀਂ ਸਕਦੇ, ਸਾਡੀ ਡਿਊਟੀ ਆ।
ਨਹੀਂ, ਲੜਨਾ ਵੀ ਕਿਉਂ ਹੈ? ਅਸੀਂ ਲੜਨਾ ਹੀ ਕਿਉਂ ਹੈ ਜਦੋਂ ਬੰਦਾ ਆਪ ਹੀ ਇੰਨਾ ਸਮਝਦਾਰ ਨਹੀਂ, ਉਹ ਪਤਾ ਲੱਗ ਜਾਂਦਾ ਵੀ ਉਹ ਉਹ ਇੰਨੀ ਕੁ ਸਮਝ ਦਾ ਮਾਲਕ ਹੈ।
ਬਹੁਤ ਸਰ, ਦੁਨੀਆ ਬਹੁਤ ਤੰਗ ਕਰਦੀ ਆ ਕੇ। ਆਇਆ ਭਾਜੀ, ਅਫਸਰ ਹੁਣ ਕ- ਸਾਹਿਬਾਨ ਨੂੰ ਕਹਿੰਦੇ ਆ ਵੀ ਇੱਥੇ ਨੋ ਪਾਰਕਿੰਗ ਹੈ, ਓਨਲੀ ਕਾਰਪੋਰੇਸ਼ਨ ਪਰਸਨ ਐਂਟਰ, ਪਰ ਦੁਨੀਆ ਮੰਨਦੀ ਨਹੀਂ ਸਰ।
ਹੂੰ ਮੰਨਦੀ ਨਹੀਂ, ਗੇਟ ਦੇ ਮੂਹਰੇ ਲਾ ਕੇ ਚਲੇ ਗਏ।
ਦੇਖ ਲਓ, ਤੁਹਾਡੇ ਸਾਹਮਣੇ ਹੀ ਆ, ਹੁਣ ਦੇਖ ਲਓ ਆਪਾਂ ਐ।
ਕਿਸੇ ਨੂੰ ਕਹਿਣ ਦਾ ਬ- ਹੈ ਹੀ ਨਹੀਂ।
ਕਿਸੇ ਨੂੰ ਕਹੋਗੇ ਉਹਨੇ ਕਹਿਣਾ ਤੇਰੇ ਪਿਓ ਦੀ ਸੜਕ।
ਬ- ਬਿਲਕੁਲ ਇੱਦਾਂ ਹੀ ਹੁੰਦਾ ਜੀ, ਬਿਲਕੁਲ ਇੱਦਾਂ ਹੀ ਹੈ, ਬਿਲਕੁਲ ਹੁੰਦਾ ਜੀ।
ਅਸੀਂ ਖੁਦ ਸੁਣਿਆ ਇਹ ਗੱਲ ਕਹਿੰਦੇ ਹੋਏ।
ਉਹ
ਅੱਛਾ, ਆਪਾਂ ਸੱਤ ਮੰਜ਼ਿਲਾ ਪਾਰਕਿੰਗ ਬਣਾਤੀ, ਕਰੋੜਾਂ ਰੁਪਈਆ ਲਗਾਤਾ, ਤੇ ਇਹ ਲੋਕ ਸਮਝਦੇ ਨਹੀਂਗੇ ਕਿ ਥੋੜਾ ਜਿਹਾ ਦਸ ਵੀਹ ਰੁਪਏ ਆਪਾਂ ਬਾਜ਼ਾਰ 'ਚ ਬਚਾਉਣ ਲਈ ਹੁੰਦੇ ਆ।
ਪਬਲਿਕ ਜਾਗਰੂਕ ਨਹੀਂ ਹੈ ਜੀ।
ਪਬਲਿਕ ਚੰਡੀਗੜ੍ਹ ਜਾਦੇ ਸਭ ਸਭ ਕੁਝ ਸਹੀ ਹੋ ਜਾਂਦਾ।
ਹਾਂ ਹਾਂ ਹਾਂ
ਚੰਡੀਗੜ੍ਹ ਤੋਂ ਬਾਹਰ ਖੜਕ ਵੀ ਟੱਪਦੇ ਆ ਨਾ, ਸਾਰੇ ਰੂਲ ਭੁੱਲ ਜਾਂਦੇ ਆ। ਜਿੱਦ
ਬਿਲਕੁਲ, ਚੰਡੀਗੜ੍ਹੋਂ ਬਾਹਰ ਪੈਰ ਪਾਇਆ ਨਹੀਂ ਭੁੱਲ।
ਸਾਰੇ ਰੂਲ ਭੁੱਲ ਜਾਂਦੇ, ਉਹੀ ਹਾਲਤ ਹੈ।
ਅੱਛਾ, ਇੱਥੇ ਤਹਿ ਬਜ਼ਾਰੀ ਨੂੰ ਨਹੀਂ ਦਿਖਦਾ?
ਸਰ ਮੈਂ ਵੀ ਮੁਲਾਜ਼ਮ, ਮੈਂ ਕੁਝ ਨਹੀਂ ਬੋਲ ਸਕਦਾ।
ਨਹੀਂ, ਤੁਸੀਂ ਮੁਲਾਜ਼ਮ ਹੋ, ਚਲੋ ਠੀਕ ਹੈ, ਪਰ ਇਹ ਆਪਾਂ ਅੱਖਾਂ ਤਾਂ ਖੋਲ ਕੇ ਕਹਿ ਸਕਦੇ।
ਸਰ ਲਾਈਨ ਤੋਂ ਪਿੱਛੇ ਰੱਖਿਆ, ਹੁਣ ਦਿਨ ਤਿਉਹਾਰ ਹੁੰਦੇ, ਬਾਜ਼ਾਰ ਦੇ ਵਿੱਚ ਦਫ਼ਤਰ ਹੈ, ਸਭ ਨਾਲ ਉਹੀ ਰੋਡ ਤੇ ਨਿਕਲਣਾ ਹੁੰਦਾ, ਉਹੀ ਬੜੀ ਪਰੇਸ਼ਾਨੀ ਆ।
ਅੱਛਾ, ਲੋਕਾਂ ਨੇ ਜਿਨ੍ਹਾਂ ਨੇ ਨਿਕਲਣਾ ਤਕਲੀਫ ਉਹਨਾਂ ਨੂੰ ਹੀ ਹੈ।
ਉਹਨਾਂ ਨੂੰ ਹੀ ਹੈ, ਲਗਾਣਾ ਵੀ ਉਹਨਾਂ ਨੇ ਤੇ ਤਕਲੀਫ ਵੀ ਉਹਨਾਂ ਨੂੰ ਹੀ ਹੈ। ਮਹਿਕਮਾ ਇੱਕ ਦਫਾ ਚੁੱਕ ਲੈ ਜੂ, ਦੋ ਦਫਾ ਲੈ ਜੂ, ਤਿੰਨ ਦਫਾ ਫਿਰ ਰੱਖ ਲੇਗਾ। ਸਰਕਾਰ ਹੁਣ ਦਿਨ ਤਿਉਹਾਰ ਦੇ ਦਿਨ ਚੁੱਕਦੀ ਸ਼ੁਰੂ ਕਰ ਦਿੰਦੀ, ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ।
ਬਿਲਕੁਲ ਵੀਰਾ ਜੀ ਮੁਲਾਜ਼ਮ ਨੇ, ਇਸ ਲਈ ਇਹਨਾਂ ਕੋਲੋਂ ਸਵਾਲ ਨਹੀਂ ਕਰਾਂਗੇ, ਪਰ ਹਕੀਕਤ ਕੀ ਹੈ ਉਹ ਤੁਹਾਨੂੰ ਇੱਥੇ ਦਿਖਾ ਦਿੰਦੇ ਆ ਕਿ ਤਹਿ ਬਜ਼ਾਰੀ ਦੀ ਟੀਮ ਕਿਵੇਂ ਅੱਖਾਂ ਬੰਦ ਕਰਕੇ ਬੈਠੀ ਹੋਈ ਹੈ। ਇੱਥੇ ਗੱਡੀਆਂ, ਕਾਰਾਂ, ਠੀਕ ਹੈ, ਸਕੂਟਰ, ਮੋਟਰਸਾਈਕਲ ਸਭ ਸੜਕਾਂ ਦੇ ਉੱਤੇ ਦਿਖਾਈ ਦੇ ਰਹੇ ਹੈ। ਔਰ ਹੁਣ ਗੱਲ ਕਰ ਲੈਂਦੇ ਆ ਤਹਿ ਬਜ਼ਾਰੀ ਦੀ ਹਲਾ ਲਾਲਾ ਦੀ। ਉਹ ਹਲਾ ਲਾਲਾ ਜਿਹੜੀ ਰੇਹੜੀਆਂ ਚੱਕਣ 'ਚ ਇੱਕ ਨੰਬਰ ਹੈ। ਇੱਥੇ ਤੁਸੀਂ ਦੇਖੋ, ਲਾਈਨ ਦੇ ਵਿੱਚ ਤੁਹਾਨੂੰ ਲੱਗੀਆਂ ਹੋਈਆਂ ਰੇਹੜੀਆਂ ਦਿਖਾਈ ਦੇਣਗੀਆਂ ਲਾਈਨ ਦੇ ਵਿੱਚ। ਇੱਧਰਲੇ ਪਾਸੇ ਦੇਖ ਲਓ, ਲਾਈਨ ਦੇ ਵਿੱਚ ਪਰੇ ਤੱਕ ਚੱਲ, ਜਿੱਥੇ ਤੱਕ ਨਿਗਾਹ ਮਾਰ ਲਓਗੇ ਸੜਕ ਦੇ ਉੱਤੇ ਅਕਰੋਚਮੈਂਟ ਹੀ ਅਕਰੋਚਮੈਂਟ ਦਿਖਾਈ ਦੇਗੀ। ਇੱਥੇ ਤਹਿ ਬਜ਼ਾਰੀ ਦੀ ਟੀਮ ਜਿਹੜੀ ਹੈ ਅੱਖਾਂ ਬੰਦ ਕਰਕੇ ਬੈਠ ਜਾਂਦੀ ਹੈ। ਇੱਥੇ ਕੋਈ ਵੀ ਪੁੱਛਣ ਗਿੱਛਣ ਵਾਲਾ ਨਹੀਂ ਇਹਨਾਂ ਨੂੰ ਕਿ ਇਹ ਸੜਕਾਂ ਤੇ ਕਿਉਂ ਹੈ, ਕਿਉਂ ਵਾਈਟ ਲਾਈਨ ਦੇ ਅੰਦਰ ਨਹੀਂ ਹੈ, ਫੁੱਟਪਾਥ ਕਿਉਂ ਘੇਰੇ ਹੋਏ ਨੇ, ਜਦ ਕਿ ਸੁਪਰੀਮ ਕੋਰਟ ਦੀ ਸਾਫ਼ ਗਾਈਡਲਾਈਨ ਹੈ ਕਿ ਫੁੱਟਪਾਥ ਚੱਲਣ ਲਈ ਨੇ। ਇੱਥੇ ਮੈਂ ਤੁਹਾਨੂੰ ਦੱਸ ਦਵਾਂ, ਬਹੁਤ ਸਾਰੇ ਲੋਕ ਇਹ ਉਦਾਹਰਨ ਦਿੰਦੇ ਆ ਕਿ ਜੀ ਵਾਈਟ ਲਾਈਨ ਤੋਂ ਅੰਦਰ ਰੇਹੜੀ ਲਗਾ ਸਕਦੇ ਆ। ਬਿਲਕੁਲ ਗਲਤ। ਵਾਈਟ ਲਾਈਨ ਤੋਂ ਅੰਦਰ ਰੇਹੜੀ ਉੱਥੇ ਲਗਾ ਸਕਦੇ ਆ ਜਿੱਥੇ ਫੁੱਟਪਾਥ ਨਾ ਹੋਵੇ, ਜਿੱਥੇ ਜਗ੍ਹਾ ਅਲਾਟ ਕੀਤੀ ਗਈ ਹੋਵੇ। ਅਗਰ ਵਾਈਟ ਲਾਈਨ ਦੇ ਨਾਲ ਫੁੱਟਪਾਥ ਹੈ ਤਾਂ ਤੁਸੀਂ ਉੱਥੇ ਰੇਹੜੀ ਫੜੀ ਨਹੀਂ ਲਗਾ ਸਕਦੇ। ਇੱਥੇ ਤੁਸੀਂ ਦੇਖੋ ਗੰਦਗੀ ਦਾ ਕੀ ਹਾਲ ਹੈ, ਕਿਆ ਮੰਜ਼ਰ ਹੈ। ਔਰ ਇਹ ਨਗਰ ਨਿਗਮ ਦਾ ਦਫ਼ਤਰ ਹੈ। ਬਿਲਕੁਲ ਨਗਰ ਨਿਗਮ, ਉਹ ਨਗਰ ਨਿਗਮ Ludhiana ਦੀ ਜ਼ੋਨ ਏ ਸਭ ਤੋਂ ਬੜੀ, ਜਿੱਥੇ ਖੁਦ ਕਮਿਸ਼ਨਰ ਮੇਅਰ ਦਾ ਦਫ਼ਤਰ ਹੈ, ਔਰ ਉਹਦੇ ਬਾਹਰ ਇਹ ਤਸਵੀਰ ਆ, ਇਹ ਹਾਲਾਤ ਨੇ ਕਿ ਇੱਥੇ ਤੁਸੀਂ ਦੇਖੋ ਕਿ ਗੰਦਗੀ ਦੇ ਢੇਰ ਨੇ, ਚੱਕਣ ਵਾਲਾ ਕੋਈ ਨਹੀਂ, ਰੇਹੜੀਆਂ ਫੜੀਆਂ ਸ਼ਰੇਆਮ ਲੱਗੀਆਂ, ਅਕਰੋਚਮੈਂਟ ਸ਼ਰੇਆਮ ਦਿਖਾਈ ਦੇ ਰਹੀ ਹੈ, ਸਕੂਟਰ ਮੋਟਰਸਾਈਕਲ ਸੜਕ ਦੇ ਉੱਤੇ ਖੜੇ ਦੇਖ ਰਹੇ ਆ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਜਗ੍ਹਾ ਦੋਨੋਂ ਪਾਸਿਓਂ ਦੋਨੋਂ ਪਾਸਿਓਂ ਜਗ੍ਹਾ ਘੇਰ ਕੇ ਖੜੇ ਨੇ। ਕੋਈ ਮਤਲਬ ਨਹੀਂ ਕਿ ਟ੍ਰੈਫਿਕ ਨਿਕਲਦੀ ਹੈ, ਨਹੀਂ ਨਿਕਲਦੀ ਹੈ, ਅਕਰੋਚਮੈਂਟ ਹੈ, ਰੇਹੜੀਆਂ ਫੜੀਆਂ, ਦੁਕਾਨਾਂ, ਮੋਟਰਸਾਈਕਲ, ਸਕੂਟਰ ਸਭ ਜ਼ੋਨ ਏ ਦਫ਼ਤਰ ਦੇ ਬਾਹਰ। ਔਰ ਇੱਥੇ ਆ ਕੇ ਨਗਰ ਨਿਗਮ ਭੁੱਲ ਜਾਂਦੀ ਹੈ, ਆਪਣੀ ਜ਼ਿੰਮੇਵਾਰੀ ਭੁੱਲ ਜਾਂਦੀ ਹੈ। ਇੱਥੇ ਆ ਕੇ ਉਹਨੂੰ ਸ਼ਾਇਦ ਆਪਣੀ ਜ਼ਿੰਮੇਵਾਰੀ ਨਹੀਂ ਦਿਖਾਈ ਦਿੰਦੀ। ਇਹ ਪੂਰਾ ਬਾਜ਼ਾਰ ਤੁਸੀਂ ਦੇਖ ਸਕਦੇ ਹੋ, ਸਾਰਾ ਦਾ ਸਾਰਾ ਬਾਜ਼ਾਰ ਜਿਹੜਾ ਉਹ ਰੇਹੜੀਆਂ ਫੜੀਆਂ ਤੇ ਅਕਰੋਚਮੈਂਟ ਦੇ ਨਾਲ ਘੇਰਿਆ ਗਿਆ ਹੈਗਾ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਨਗਰ ਨਿਗਮ ਆ ਕੇ ਪੁੱਛਦੀ ਨਹੀਂ, ਇਹਨਾਂ ਨੂੰ ਕਹਿੰਦੀ ਨਹੀਂ।
ਵੀਰੇ ਜੀ, ਕਦੀ ਨਗਰ ਨਿਗਮ ਆ ਕੇ ਤੁਹਾਨੂੰ ਪੁੱਛਦੀ ਨਹੀਂ ਵੀ ਤੁਸੀਂ ਰੇਹੜੀਆਂ ਕਿਉਂ ਲਗਾਈਆਂ ਸਾਈਡ?
ਭਾਈ, ਮੈਂ ਪਹਿਲੀ ਵਾਰ ਹੀ ਆਇਆ, ਮੈਨੂੰ ਪਤਾ ਨਹੀਂ ਹੈਗਾ।
ਅੱਛਾ, ਤੁਸੀਂ ਪਹਿਲੀ ਵਾਰ ਆਏ ਹੋ, ਅੱਜ ਹੀ ਖੜੇ ਹੋ?
ਮੱਝ ਖੜਾ ਮੈਂ। ਹਾਂਜੀ।
ਪਹਿਲਾਂ ਕਿੱਥੇ ਰੇਹੜੀ ਲਗਾਉਂਦੇ ਸੀਗੇ?
ਮੱਝ ਭਾਈ ਇੱਥੇ ਮੁੰਡਾ ਖੜਾ ਕਰਕੇ ਗਿਆ, ਪਤਾ ਨਹੀਂ ਮੈਨੂੰ, ਮੈਨੂੰ ਨਹੀਂ ਪਤਾ।
ਅੱਛਾ, ਤੁਸੀਂ ਕੰਮ ਹੀ ਕੰਮ ਹੀ ਅੱਜ ਹੀ ਕੀਤਾ ਹੈ ਸ਼ੁਰੂ?
ਮੈਂ ਤਾਂ ਵੈਸੇ ਖੜਾ ਵਾ ਭਾਈ, ਮੈਨੂੰ ਪਤਾ ਕੌਣ ਮਾਲਕ, ਮਾਲਕ ਦੂਜਾ ਕਿੱਦਾਂ ਗਿਆ।
ਨਹੀਂ, ਦਸਤਾਨੇ ਤਾਂ ਤੁਸੀਂ ਪਾਏ ਹੈ ਨਾ ਕੰਮ ਤਾਂ ਤੁਸੀਂ।
ਮੈਂ ਤੇ ਫੇਰ ਕੀ ਹੋ ਗਿਆ? ਕਹਿੰਦਾ ਖੜ ਜਾ, ਮੈਂ ਖੜ ਗਿਆ, ਕੋਈ ਜ਼ਬਰਦਸਤੀ ਥੋੜੀ ਐ ਇੱਥੇ।
ਅੱਛਾ, ਕੰਮ ਨਹੀਂ ਯਾਨੀ ਤੁਸੀਂ ਕਰ ਰਹੇ ਇੱਥੇ। ਇੱਥੇ ਕੰਮ ਕੌਣ ਕਰਦਾ, ਤੁਸੀਂ ਕਰਦੇ ਹੋ?
ਨਹੀਂ ਜੀ, ਆਪਣੀ ਨਹੀਂ ਹੈਗੀ।
ਇਹ ਆਪਣੀ ਨਹੀਂ ਹੈ, ਇਹ ਇਹਨਾਂ ਦੀ ਵੀ ਨਹੀਂ ਹੈ, ਹੈ ਨਾ? ਚਲੋ ਖੈਰ, ਮੈਂ ਤਾਂ ਇੱਕ ਸਵਾਲ ਪੁੱਛਦਾ ਵੀ ਕਦੀ ਕਾਰਪੋਰੇਸ਼ਨ ਆਈ ਜਾਂ ਨਹੀਂ ਆਈ?
ਪਤਾ ਨਹੀਂ ਭਾਜੀ ਮੈਨੂੰ।
ਇਹਨਾਂ ਨੂੰ ਪਤਾ ਨਹੀਂ ਹੈ। ਤੁਹਾਨੂੰ ਪਤਾ ਵੀਰੇ ਜੀ, ਇਹ ਜਿਹੜੀਆਂ ਕਰੋਚਮੈਂਟਸ ਹੋ ਰਹੀਆਂ ਨੇ ਸੜਕ ਤੇ, ਇਹ ਕਿਤੇ ਕਾਰਪੋਰੇਸ਼ਨ ਦਾ ਦਫ਼ਤਰ ਬਿਲਕੁਲ ਨਾਲ ਹੈ। ਸ਼ਹਿਰ ਦੇ ਵਿੱਚ ਤਾਂ ਪੂਰੀ ਤਹਿ ਬਜ਼ਾਰੀ ਦੀ ਟੀਮ ਹਲਾ ਲਲਾ ਕਰਾਉਂਦੀ ਹੈ, ਰੇਹੜੀਆਂ ਚੱਕ ਕੇ ਲੈ ਜਾਂਦੀ ਹੈ, ਮੋਟਰਸਾਈਕਲ ਟੋ ਕਰਤੇ ਜਾਂਦੇ ਆ, ਇੱਥੇ ਕੋਈ ਨਹੀਂ ਪੁੱਛਦਾ।
ਵੈਸੇ ਕੋਈ ਨਹੀਂ ਪੁੱਛਦਾ, ਪੈਸੇ ਪੁੱਛਣਾ ਚਾਹੀਦਾ ਜੀ। ਮੈਂ ਤਾਂ ਇਹ ਕਹਿਣਾ ਕਿ ਰਾਹਗੀਰਾਂ ਨੂੰ ਪਰੇਸ਼ਾਨੀ ਆਉਂਦੀ ਹੈ।
ਬਿਲਕੁਲ, ਰਾਹਗੀਰਾਂ ਨੂੰ ਉਹਨਾਂ ਨਹੀਂ ਪਰੇਸ਼ਾਨੀ ਹੈ। ਅੱਛਾ, ਸਕੂਟਰ ਮੋਟਰਸਾਈਕਲ ਵੀ ਉਹੀ ਲਾ ਕੇ ਚੱਲ ਜਾਂਦੇ ਆ।
ਹਾਂਜੀ ਹਾਂਜੀ।
ਆਹ ਸਾਹਮਣੇ ਮਲਟੀ, ਆਹ ਦੇਖੋ ਇੱਧਰ ਹਣੀ ਜਰਾ ਦਿਖਾਈਓ ਕਿ ਕਿੱਡੀ ਵੱਡੀ ਪਾਰਕਿੰਗ ਹੈ। ਇੱਧਰ ਮੈਂ ਤੁਹਾਨੂੰ ਸੱਤ ਫਲੋਰ ਦੀ ਪਾਰਕਿੰਗ ਦਿਖਾ ਦਿੰਦਾ। ਇਹ ਸਾਹਮਣੇ ਸੱਤ ਫਲੋਰ ਦੀ ਪਾਰਕਿੰਗ ਹੈ। ਇਹ ਚੰਗੀ ਤਰ੍ਹਾਂ ਤਸਵੀਰ ਦਿਖਾ ਦਿਓ ਕਿ ਕਿੱਡੀ ਵੱਡੀ ਪਾਰਕਿੰਗ ਹੈ ਇੱਥੇ। ਇਹ ਸੱਤ ਫਲੋਰ ਦੀ ਪਾਰਕਿੰਗ ਹੈ, ਲੋਕਾਂ ਦੇ ਲਈ ਬਣਾਈ ਗਈ ਪਾਰਕਿੰਗ ਹੈ, ਪਰ ਇੱਥੇ ਸ਼ਾਇਦ ਕੋਈ ਵੀ ਪਾਰਕਿੰਗ ਨੂੰ ਇਸਤੇਮਾਲ ਕਰਦਾ ਹੋਇਆ ਨਜ਼ਰ ਨਹੀਂ ਆਉਂਦਾ। ਇਹ ਪਾਰਕਿੰਗ ਕਰੋੜਾਂ ਰੁਪਏ ਦੀ ਪਾਰਕਿੰਗ ਜਿਹੜੀ ਬਣਾਈ ਗਈ ਹੈ, ਉਸ ਦੇ ਬਾਵਜੂਦ ਸੜਕਾਂ ਦੇ ਉੱਤੇ ਅਕਰੋਚਮੈਂਟ ਜਿਹੜੀ ਹੈ ਦਿਖਾਈ ਦੇ ਰਹੀ ਹੈ, ਰੇਹੜੀਆਂ ਫੜੀਆਂ ਉਸੇ ਤਰ੍ਹਾਂ ਨਾਲ ਦਿਖਾਈ ਦੇ ਰਹੀਆਂ ਨੇ, ਕੋਈ ਵੀ ਪੁੱਛਣ ਗਿੱਛਣ ਵਾਲਾ ਨਹੀਂ ਹੈ। ਆਮ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੇ ਲੋਕ ਇੱਥੇ ਅਕਰੋਚਮੈਂਟ ਕਰਦੇ ਹੈ, ਕਿਆ ਵਾਕਈ ਉਹਨਾਂ ਨੂੰ ਲੋਕ ਨਹੀਂ ਪੁੱਛਦੇ? ਇਹ ਭਾਈ ਸਾਹਿਬ ਇਹ ਹੁਣ ਸਮਾਨ ਵੇਚ ਰਹੇ ਆ, ਦਿਖਾ ਦਿਓ ਹਣੀ, ਜਿਹੜੇ ਕਹਿੰਦੇ ਸੀ ਮੈਨੂੰ ਅੱਜ ਹੀ ਖੜਾ ਕੇ ਗਿਆ, ਇਹ ਤਿਆਰ ਕਰ ਰਹੇ ਆ ਸਮਾਨ। ਇੱਧਰਲੇ ਪਾਸੇ ਆਪਾਂ ਬਾਜ਼ਾਰ ਦਿਖਾ ਦਿੰਦੇ ਆ ਕਿ ਇਹ ਜਿਹੜੇ ਲੋਕ ਨੇ ਅਕਰੋਚਮੈਂਟ ਕਰਦੇ ਨੇ, ਸੜਕਾਂ ਦੇ ਉੱਤੇ ਪਾਰਕਿੰਗ ਇਸਤੇਮਾਲ ਕਰਦੇ ਆ ਜਾਂ ਨਹੀਂ ਕਰਦੇ। ਇੱਧਰ ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਫੁੱਟਪਾਥ ਦੇ ਉੱਤੇ ਦੇਖ ਲਓ, ਜਾਂ ਫਿਰ ਸੜਕਾਂ ਦੇ ਉੱਤੇ ਦੁਕਾਨਾਂ, ਰੇਹੜੀਆਂ ਫੜੀਆਂ, ਜਾਂ ਫਿਰ ਖੁਦ ਇੱਥੇ ਜਿਹੜੇ ਵਿਜ਼ਿਟ ਕਰਨ ਵਾਲੇ ਲੋਕ ਨੇ ਉਹ ਇਹ ਜਿਹੜੇ ਸਕੂਟਰ। ਵੀਰੇ ਜੀ, ਸਾਹਮਣੇ ਬਿਲਕੁਲ ਆਪਣੇ ਸਾਹਮਣੇ ਪਾਰਕਿੰਗ ਹੈ, ਲੱਗਦਾ ਕਿ ਲੋਕ ਕਦੀ ਸਕੂਟਰ ਮੋਟਰਸਾਈਕਲ ਉੱਥੇ ਲੈ ਕੇ ਜਾਂਦੇ ਹੋਣਗੇ?
जी जी, ले जाते हैं सर, बहुत बार ले जाते हैं, मैं ही पता बताता हूँ, ले जाते हैं।
आप पता बताते हो ले जाते हैं।
हाँ सर, पूछते हैं, मैं बता देता हूँ, इधर भी है इधर भी है।
तो ये कौन से स्कूटर मोटरसाइकिल खड़े हैं?
हाँ सर, ये दुकान वाले का है।
ये पूछा नहीं आपसे आकर इन्होंने?
सर, हम लोगों को क्या पता है, दुकान वाले का है ना।
हाँ,
हमारा भी साइकिल देखिए यहाँ खड़ी, इसको भी दिखाइए।
नहीं, साइकिल तो खड़ा है आपका दुकान का आगे, अब बाकी लोगों को आपने पता नहीं बताया जो इतने बड़े।
जी सर, है जो हमसे पूछते बता देता हूँ, इधर पार्किंग है, अब जबरदस्ती थोड़ी ना मैं भेजूंगा।
हाँ बिल्कुल, तो ये इस्तेमाल क्यों नहीं होती?
हाँ
आपको मुश्किल नहीं होती है लोगों को?
सर, ये सर हम लोग हैं परदेसी, आपको पता ही है, हमारी चलेगी थोड़ी ना, यहाँ के पंजाब सरकार देखे ना।
हम्म ਬਿਲਕੁਲ, ਗਵਰਨਮੈਂਟ ਯਾਨੀ ਕਿ ਪ੍ਰਸ਼ਾਸਨ, ਪ੍ਰਸ਼ਾਸਨ ਦੇਖੇ, ਪਰ ਪ੍ਰਸ਼ਾਸਨ ਦਾ ਹਾਲ ਇਹ ਹੈ ਕਿ ਕੂੜਾ ਕਰਕਟ।
ਗੱਲ ਕਰੋ ਇੱਥੇ। ਅੱਛਾ, ਇੱਕ ਚੀਜ਼ ਆ, ਆਪਾਂ ਐਡੀ ਸੱਤ ਮੰਜ਼ਿਲਾ ਇਮਾਰਤ ਬਣਾਤੀ ਪਾਰਕਿੰਗ ਦੇ ਲਈ, ਇਸਤੇਮਾਲ ਕਿਉਂ ਨਹੀਂ ਹੁੰਦੀ ਪਈ?
ਇਸਤੇਮਾਲ ਤਾਂ ਨਹੀਂ ਹੋ ਰਹੀ, ਲੋਕੀ ਪੈਸੇ ਨਹੀਂ ਖਰਚਦੇ ਹੈਗੇ।
ਦਸ ਵੀਹ ਰੁਪਏ,
ਦਸ ਵੀਹ ਰੁਪਏ ਵੀ ਨਹੀਂ ਖਰਚੂਗੇ ਅਗਲੇ। ਇੱਥੇ ਮੋਟਰਸਾਈਕਲ ਲਗਾ ਕੇ ਪਾਰਕਿੰਗ ਵਾਲੇ ਨੂੰ ਬਾਰਾਂ ਬਾਰਾਂ ਸੌ ਰੁਪਏ ਦੇ ਕੇ ਚੁਕਵਾ ਦੇਣਾ ਹੈਗਾ ਵਾ, ਉੱਥੇ ਦੇ ਆਣੇ ਹੈਗੇ ਆ, ਇੱਥੇ ਦਸ ਰੁਪਏ ਨਹੀਂ ਖਰਚਣੇ।
ਹਾਂ।
ਤੁਸੀਂ ਦਸ ਮਿੰਟ ਖੜੋ ਉਰੇ, ਤੁਹਾਡੇ ਨਾਲ ਨਾਲ ਲੜਨ ਨੂੰ ਪੈਣ ਤੁਹਾਨੂੰ ਤਾਂ ਗੱਲ ਹੈਗੀ ਹੈ।
ਅੱਛਾ, ਇਹ ਬੜੀ ਗੱਲ ਸੁਣਨ ਨੂੰ ਮਿਲਦੀ ਹੈ ਕਿ ਅਗਰ ਕਿਸੇ ਨੂੰ ਥੋੜ੍ਹਾ ਜਿਹਾ ਆਪਾਂ ਸਮਝਾ ਦਈਏ ਤਾਂ ਲੜਨ ਨੂੰ ਆ ਜਾਂਦਾ।
ਲੜਨ ਨੂੰ ਆਂਦੇ ਹੈਗੇ ਆ। ਤੁਸੀਂ ਦੇ- ਤੁਸੀਂ ਦਸ ਮਿੰਟ ਉਰੇ ਖੁਦ ਖੜ ਜਾਓ, ਤੁਸੀਂ ਉਹਦੇ ਸਟੂਲ ਤੇ ਬੈਠ ਜਾਓ, ਜੇ ਤੁਹਾਡੇ ਨਾਲ ਨਾ ਲੜ ਕੇ ਜਾਣ ਤਾਂ ਗੱਲ ਹੈਗੀ ਹੈ। ਉਹ ਕਹੋਗੇ ਤੁਹਾਡੇ ਤੁਹਾਡੀ ਅੰਦਰ ਜਗ੍ਹਾ ਇੱਥੇ ਥੋੜੀ ਹੈਗੀ ਹੈ, ਰੋਡ ਤੁਹਾਡੀ ਥੋੜੀ ਹੈਗੀ ਹੈ। ਅਸੀਂ ਕਿਸੇ ਨੂੰ ਕੀ ਕਹਿ ਸਕਦੇ ਹਾਂ? ਅਸੀਂ ਤਾਂ ਫਿਰ ਇੰਨਾ ਨਜ਼ਾਰਾ ਦੇਖ ਸਕਦੇ ਹਾਂ ਜਦੋਂ ਪਾਰਕਿੰਗ ਵਾਲੇ ਚੱਕ ਕੇ ਲੈ ਕੇ ਜਾਂਦੇ ਹੈਗੇ, ਜਾਂ ਜੁਰਮਾਨਾ ਪਾਉਂਦੇ ਆ, ਜਾਂ ਪੁਲਿਸ ਟ੍ਰੈਫਿਕ ਪੁਲਿਸ ਵਾਲੇ ਜਦੋਂ ਚੱਕ ਕੇ ਲੈ ਕੇ ਜਾਂਦੇ ਹੈਗੇ ਆ, ਫਿਰ ਉਹ ਜਦੋਂ ਜੁਰਮਾਨਾ ਪਾਉਂਦੇ ਆ ਨਾ, ਫਿਰ ਉਦੋਂ ਅਕਲ ਆਉਂਦੀ ਹੈ ਕਿ ਫਿਰ ਪੰਜਾਹ ਰੁਪਏ ਕਈ ਬੰਦਿਆਂ ਨੇ ਅੰਦਰ ਫਿਰ ਪਾਰਕਿੰਗ ਦੇ ਅੰਦਰ ਲਗਾਇਆ ਵੀ ਹੈਗਾ ਵਾ। ਐਦਾਂ ਨਹੀਂ ਲਗਾਉਂਦੇ ਹੈਗੇ। ਐਦਾਂ ਤੁਸੀਂ ਜਿਸ ਤਰ੍ਹਾਂ ਮਰਜ਼ੀ ਕਿਸੇ ਨੂੰ ਕਹੀ ਚੱਲੋ, ਤੁਹਾਡਾ ਫਰਜ਼, ਤੁਸੀਂ ਆਪਣੀ ਜਗ੍ਹਾ ਸਹੀ ਹੈਗੇ ਹੋ, ਅਸੀਂ ਆਪਣੀ ਜਗ੍ਹਾ ਸਹੀ ਆ। ਅਸੀਂ ਉਹਦੇ ਬੜੇ ਬੰਦਿਆਂ ਨਾਲ ਲੜ ਚੁੱਕੇ ਹਾਂ, ਅਸੀਂ ਲੜ ਨਹੀਂ ਸਕਦੇ ਹੈਗੇ।
ਬਿਲਕੁਲ, ਇੱਥੇ ਆਮ ਬੰਦਿਆਂ ਨਾਲ ਲੜਿਆ ਨਹੀਂ ਜਾ ਸਕਦਾ, ਪਰ ਜਿਹੜੇ ਲੋਕ ਬਾਜ਼ਾਰ ਚ ਆਉਂਦੇ ਆ, ਬਾਜ਼ਾਰ ਉਹਨਾਂ ਦਾ ਹੀ ਹੈ, ਪਰ ਇੱਥੇ ਆ ਕੇ ਪਤਾ ਨਹੀਂ ਕਿਉਂ ਇੰਨੇ ਅਣਗਹਿਲੇ ਹੋ ਜਾਂਦੇ ਆ। ਔਰ ਦੂਸਰੀ ਸਭ ਤੋਂ ਬੜੀ ਗੱਲ ਕਿ ਰੇਹੜੀਆਂ ਫੜੀਆਂ ਵਾਲੇ ਜਿਹੜੇ ਨੇ, ਇਹਨਾਂ ਨੂੰ ਕਾਰਪੋਰੇਸ਼ਨ ਕਿਉਂ ਨਹੀਂ ਪੁੱਛਦੀ? ਇਹਨਾਂ ਇਹ ਕਿੱਦਾਂ ਅਲਾਉ ਕਰ ਦਿੱਤੀਆਂ ਜਾਂਦੀਆਂ ਨੇ? ਇਹ ਆਮ ਲੋਕ ਜਿਹੜੇ ਨੇ, ਦੁਕਾਨਦਾਰ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਇਹ ਇਹਨਾਂ ਦੀਆਂ ਆਪਣੀਆਂ ਵੀ ਰੇਹੜੀਆਂ, ਤੁਹਾਡੀਆਂ ਵੀ ਜੀ ਰੇਹੜੀਆਂ ਫੜੀਆਂ ਇੱਥੇ। ਅੱਛਾ, ਕਾਰਪੋਰੇਸ਼ਨ ਆ ਕੇ ਪੂਰੇ ਸ਼ਹਿਰ 'ਚ ਹਲਾ ਲਾਲਾ ਕਰ ਲੈਂਦੀ ਹੈ, ਹੈ ਨਾ, ਪੁੱਛ ਲੈਂਦੀ ਹੈ। ਥੋੜ੍ਹਾ ਜਿਹਾ ਅੱਗੇ ਨੂੰ ਹੋ ਜਾਓ। ਤੁਹਾਨੂੰ ਕਦੀ ਆ ਕੇ ਨਹੀਂ ਪੁੱਛਦੀ?
ਪੁੱਛਦੀ ਆ ਜੀ, ਪੁੱਛਦੀ ਆ।
ਪੁੱਛਦੀ ਹੈ ਆ ਕੇ? ਹੈ ਵੀਰੇ ਜੀ, ਕੀ ਪੁੱਛਦੀ, ਕਿ ਰੋਕਦੀ ਹੈ ਕਿ ਰੇਹੜੀਆਂ ਨਾ ਲਾਓ ਜਾਂ ਕਿੱਦਾਂ
ਸਾਰਿਆਂ ਨਾਲ ਹੀ ਆ ਬੋ ਜੀ, ਸਾਰਿਆਂ ਦੇ ਨਾਲ ਹੀ ਆ, ਜਿੱਦਾਂ ਸਾਰਿਆਂ ਉੱਦਾਂ ਨਾਲ ਹੀ ਆ ਸਾਰਿਆਂ ਦੇ।
ਕਿੱਦਾਂ? ਨਹੀਂ ਨਹੀਂ, ਬਿਲਕੁਲ, ਕੰਮ ਤਾਂ ਚਲੋ ਕਰਨਾ ਹੈਗਾ, ਪਰ ਕੋਈ ਜਗ੍ਹਾ ਅਲਾਟ ਕੀਤੀ ਹੁੰਦੀ ਹੈ, ਆਕਰ ਆਂਦੇ ਆ ਤਹਿ ਬਜ਼ਾਰੀ ਵਾਲੇ ਜਾਂ ਨਹੀਂ ਆਂਦੇ? ਬਸ ਇੰਨਾ ਕੁ ਪੁੱਛਣਾ।
ਆਂਦੇ ਆ ਜੀ।
ਆਂਦੇ ਆ, ਫਿਰ ਕਿਸ ਤਰ੍ਹਾਂ ਬਚਦੇ ਆਪਾਂ? ਕਿੱਦਾਂ ਬਚਾਓ ਕਿੱਦਾਂ ਹੁੰਦਾ ਵੀਰੇ ਜੀ?
ਬਚਾਅ ਆਪਣਾ ਹੀ ਬਚਾਅ ਕਰਨਾ ਭਾਜੀ।
ਨਹੀਂ ਬੋਲਣਗੇ, ਆਪਣਾ ਬਚਾਅ ਆਪ ਹੀ ਕਰਨਾ ਹੈ। ਪਰ ਦੁਕਾਨਾਂ ਦੇ ਅੱਗੇ ਤੁਸੀਂ ਦੇਖ ਸਕਦੇ ਹੋ ਕਿ ਰੇਹੜੀਆਂ ਫੜੀਆਂ ਬੇਸ਼ੁਮਾਰ ਨੇ। ਆਪਣਾ ਬਚਾਅ ਇਹ ਆਪ ਕਰਦੇ ਆ, ਪਰ ਬਚਾਅ ਹੁੰਦਾ ਕਿੱਦਾਂ ਹੈ, ਇਹ ਸਮਝ ਤੋਂ ਬਾਹਰ ਹੈ। ਨਮਸਕਾਰ ਵੀਰੇ ਜੀ। ਅੱਛਾ ਵੀਰੇ ਜੀ, ਇੱਕ ਚੀਜ਼ ਦੱਸੋ, ਸਾਹਮਣੇ ਕਾਰਪੋਰੇਸ਼ਨ ਹੈ, ਐਡੀ ਵੱਡੀ ਜ਼ੋਨ A ਹੈ, ਕਾ ਇੱਥੇ ਸੱਤ ਮੰਜ਼ਿਲਾ ਪਾਰਕਿੰਗ ਦੀ ਇਮਾਰਤ ਵੀ ਹੈ, ਸੱਤ ਮੰਜ਼ਿਲਾ, ਨਾ ਇੱਥੇ ਪਾਰਕਿੰਗ ਦੇ ਵਿੱਚ ਲੋਕ ਗੱਡੀਆਂ ਲਾਉਂਦੇ ਆ ਤੇ ਨਾ ਇਹ ਰੇਹੜੀਆਂ ਫੜੀਆਂ ਇੱਥੋਂ ਹਟਦੀਆਂ। ਤਹਿ ਬਜ਼ਾਰੀ ਦੀ ਟੀਮ ਪੂਰੇ ਸ਼ਹਿਰ 'ਚ ਹਲਾ ਲਾਲਾ ਕਰਦੀ ਹੈ।
ਭਾਜੀ, ਇਹ ਤੇ ਰਲ ਮਿਲ ਕੇ ਕੰਮ ਹੋ ਰਿਹਾ।
ਰਲ ਮਿਲ ਕੇ ਕੰਮ ਹੋ ਰਿਹਾ, ਅਸੀਂ ਕੁਝ ਨਹੀਂ ਬੋਲ ਸਕਦੇ। ਦੁਕਾਨਦਾਰ ਕੀ ਬੋਲੇਗਾ? ਦੁਕਾਨਦਾਰ ਬੋਲਦਾ ਤੇ ਉਹ ਦੋ ਮਿੰਟ ਬਾਅਦ ਫੇਰ ਉਹੀ ਕੰਮ ਹੋ ਜਾਂਦਾ। ਹਫ਼ਤੇ ਵਿੱਚ ਜਾਣਗੇ, ਵਾਪਸ ਆ ਜਾਣਗੇ, ਬਸ।
ਅੱਛਾ, ਬਿਲਕੁਲ ਸਹੀ ਗੱਲ ਹੈ, ਸੈਟਿੰਗ ਤੋਂ ਬਿਨਾਂ ਤਾਂ ਇਹ ਕੰਮ ਨਹੀਂ ਹੋ ਸਕਦੇ।
ਇਹ ਕੁਝ ਨਹੀਂ ਕਹਿ ਸਕਦੇ ਭਾਜੀ, ਇਹਨਾਂ ਦਾ ਕੁਝ ਹੋਏਗਾ। ਜਿਹੜੇ ਮਿੰਟ 'ਚ ਜਾਂਦੇ ਆ, ਮਿੰਟ 'ਚ ਆ ਜਾਂਦੇ ਆ ਜੀ। ਕੌਣ ਕਰੇਗਾ ਦੁਕਾਨਦਾਰ?
ਨਹੀਂ, ਤਹਿ ਬਜ਼ਾਰੀ ਦੀ ਟੀਮ ਇੱਥੇ ਨਹੀਂ ਆਉਂਦੀ?
ਤੈਰ ਬਜ਼ਾਰੀ ਵਾਲੇ ਵਿਚਾਰੇ ਆਉਂਦੇ ਆ, ਜਿੰਨੀ ਦੇਰ ਨੂੰ ਤੈਰ ਬਜ਼ਾਰੀ ਵਾਲੇ ਆਉਂਦੇ ਉਦੋਂ ਭੱਜ ਜਾਂਦੇ, ਉਦੋਂ ਬਾਅਦ ਫੇਰ ਲੱਗ ਜਾਂਦੀ ਹੈ ਰੇਹੜੀਆਂ। ਤੈਅ ਬਜ਼ਾਰੀ ਵਾਲੇ ਵੀ ਕੀ ਕਰਨ ਵਿਚਾਰੇ?
ਅੱਛਾ
ਤੈਅ ਬਜ਼ਾਰੀ ਵਾਲੇ ਕੀ ਕਰਨਗੇ? ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਹਲਾ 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 ਆ ਗਏ, ਚਲੋ ਜੀ ਭੱਜ ਜਾਓ ਜੀ, ਫੇਰ ਦੁਬਾਰਾ ਆ ਜਾਂਦੇ ਆ। ਉਹ ਵੀ ਕੀ ਕਰਨ ਵਿਚਾਰੇ? ਇਹ ਤਾਂ ਪਰਮਾਨੈਂਟ।
ਅੱਛਾ, ਜਿਹੜੀ ਆ ਪਾਰਕਿੰਗ ਦੀ ਸਮੱਸਿਆ, ਇਹਦਾ ਤਾਂ ਹੱਲ ਕਰੋ ਨਾ।
ਪਾਰਕਿੰਗ ਭਾਜੀ ਇੱਥੇ ਲੜਾਈ ਦਾ ਕੰਮ ਹੈ। ਜੇ ਤੁਸੀਂ ਕਿਸੇ ਗੱਡੀ ਵਾਲੇ ਨੂੰ ਕਹਿ ਕੇ ਦੇਖ ਲਓ, ਅਗਲਾ ਕਹਿੰਦਾ ਮੈਂ ਰੋਡ ਟੈਕਸ ਦਿੱਤਾ ਆ। ਹੁਣ ਦੁਕਾਨਦਾਰ ਉੱਥੇ ਕੀ ਕਰੇ?
ਨਹੀਂ, ਰੋਡ ਟੈਕਸ ਉਹਨੇ ਸੜਕ ਘੇਰਨ ਦਾ ਥੋੜੀ ਦਿੱਤਾ।
ਭਾਜੀ ਉਹ ਕਹਿੰਦਾ ਮੈਂ ਰੋਡ ਟੈਕਸ ਦਿੱਤਾ, ਮੈਂ ਦੁਕਾਨ ਦਾ ਚਲਾਨ ਹੋਏਗਾ ਤਾਂ ਮੇਰਾ ਹੋਏਗਾ, ਮੈਂ ਦੁਕਾਨਦਾਰ ਨੂੰ ਕੀ ਕਰਾਂ?
ਨਹੀਂ, ਪਰ ਆ ਜਿਹੜੀ ਆਪਾਂ ਕਰੋੜਾਂ ਰੁਪਏ ਦੀ ਮਲਟੀ ਪਾਰਕਿੰਗ ਬਣਾਈ ਹੈ, ਕਿਸ ਕੰਮ ਦੀ ਹੈ?
ਇਹ ਤੇ ਭਾਜੀ ਕੁਛ ਕਹਿ ਨਹੀਂ ਸਕਦੇ, ਨਹੀਂ ਸਮਝਦੇ।
ਨਹੀਂ ਲੋਕ ਸਮਝਦੇ,
ਇਹ ਤਾਂ ਸਮਝਾਉਣ ਵਾਲਾ ਚਾਹੀਦਾ, ਸਮਝਦੇ ਨਹੀਂ ਹੈ।
ਸਮਝਾਉਣ ਵਾਲਾ ਚਾਹੀਦਾ ਹੈ, ਨਹੀਂ ਸਮਝਦੇ। ਪਰ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ, ਦੀਏ ਚਿਰਾਗ ਥੱਲੇ ਹਨੇਰਾ, ਦੀਏ ਥੱਲੇ ਹਨੇਰਾ, ਔਰ ਹਾਲਾਤ ਪੂਰੀ ਮਾਰਕੀਟ ਦੇ ਇਹੀ ਹੈ। ਅਕਰੋਚਮੈਂਟ, ਰੇੜੀਆਂ ਫੜੀਆਂ ਔਰ ਰੋਕਣ ਵਾਲਾ ਕੋਈ ਨਹੀਂ। ਤਹਿ ਬਜ਼ਾਰੀ ਦੀ ਟੀਮ ਗੇੜਾ ਮਾਰਦੀ ਨਹੀਂ ਹੈ ਔਰ ਹਾਲਾਤ ਹਰ ਪਾਸੇ ਪੂਰੇ ਬਾਜ਼ਾਰ ਦੇ ਇਹੀ ਹੈ। ਨਾ ਤਹਿ ਬਜ਼ਾਰੀ ਦੀ ਟੀਮ ਤੇ ਨਾ ਹੀ ਇਹ ਪਾਰਕਿੰਗ ਔਰ ਮਲਟੀ ਅ, ਬ- ਅ, ਜਿਹੜੀ ਅ, ਆਪਾਂ ਬਿਲਡਿੰਗ ਬਣਾਈ ਹੈ, ਮਲਟੀ ਫਲੋਰ ਨੇ, ਇਹਦੇ ਸੱਤ ਮੰਜ਼ਲਾਂ ਨੇ, ਉਹ ਸੱਤੇ ਦੇ ਸੱਤੇ ਮੰਜ਼ਲਾਂ ਬੇਕਾਰ ਨੇ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.